ਲੈ ਵੀ ਬਾਬਾ, ਅੱਜ ਕਰ ਦੇ ਕਿਰਪਾ, ਮੈਨੂੰ ਪੰਜਾਹ ਰੁਪਏ ਦੀ ਲੋੜ ਹੈ, ਕਰ ਦੇ ਹਾਜ਼ਰਾ। ਜੇ ਤੇਰੇ 'ਚ ਸ਼ਕਤੀ ਆ ਨਾ ਤਾਂ ਅੱਜ ਲਿਆ ਦੇ। ਓਏ ਆਹ ਤਾਂ ਬਾਕੀ ਸ਼ਕਤੀ ਆ ਓਏ ਬਾਬੇ 'ਚ। ਮੰਨ ਗਏ ਬਾਬਾ ਤੇਰੀ ਸ਼ਕਤੀ ਨੂੰ।
ਇਹ ਕੀ ਚੀਜ਼ ਹੋਈ ਯਾਰ?
ਚੱਲ ਆਪਾਂ ਲੁਕੋ ਦਨੇ ਇਹਨੂੰ ਤਾਂ, ਹੁਣ ਕੋਈ ਦੇਖਦਾ ਤਾਂ ਨਹੀਂ ਹੈਗਾ, ਇੱਥੇ ਲੁਕੋ ਚੱਲ।
ਇਹਨੇ ਪੰਜਾਹ ਰੁਪਏ ਮੰਗੇ ਤੇ ਪੰਜਾਹ ਰੁਪਏ ਮਿਲ ਗਏ ਯਾਰ। ਮੈਂ ਵੀ ਦੇਖਦਾ ਜਾ ਕੇ ਕੀ ਹੈ। ਇਹ ਬਾਬਾ, ਮੈਨੂੰ ਵੀ ਤੇਰੇ ਪੰਜ ਸੌ ਰੁਪਿਆ ਦੇ ਦੇ। ਆਹ ਮਿਲ ਗਏ ਓਏ, ਆਪਾਂ ਵੀ ਲੁਕੋ ਦਿੰਦੇ ਯਾਰ ਇਹ ਕਿਤੇ। ਕਿੱਥੇ ਲੁਕੋਈਏ? ਸੌ ਰੁਪਇਆ ਬਣ ਗਿਆ। ਦੇਖਦਾ ਤਾਂ ਨਹੀਂ।
ਇਹ ਤਾਂ ਜਮੀ ਕਮਾਲ ਹੀ ਹੋਈ। ਇੱਕ ਤਾਂ ਪੰਜਾਹ ਲੈ ਗਿਆ ਬਣਾ ਕੇ, ਇੱਕ ਪੰਜ ਸੌ ਰੁਪਇਆ ਲੈ ਗਿਆ। ਆਪਾਂ ਨੂੰ ਵੀ ਦੇਖਣ ਦੇ ਦੋ ਝਾਟਾ। ਵਗ ਗਿਆ। ਚੱਲ ਦੇਖਦਾ ਤਾਂ ਨਹੀਂ ਹੈਗਾ। ਲੈ ਵੀ ਬਾਬਾ, ਇੱਥੇ ਤਾਂ ਤੈਨੂੰ ਕੋਈ ਹੋਰ ਲੈ ਜੂ ਚੱਕ ਕੇ, ਘਰੇ ਲੈ ਕੇ ਚੱਲ। ਲੈ ਵੀ ਇਹ ਜੀ ਪਾ। ਚੱਲ ਵੀ ਬਾਬਾ, ਘਰੇ ਹੀ ਦੇਖਦੇ ਆ। ਚੱਪਲਾਂ ਲਾ ਦਈਏ ਪਹਿਲਾਂ ਤਾਂ। ਲੈ ਵੀ ਦੇਖਦੇ ਹਾਂ, ਕੋਈ ਹੁੰਦਾ ਤਾਂ ਨਹੀਂ ਹੈਗਾ। ਲੈ ਵੀ ਬਾਬਾ, ਲੈ ਵੀ ਬਾਬਾ, ਮੈਨੂੰ ਪਤੀਲੀ ਦੇ ਪਹਿਲਾਂ ਬਾਬਾ, ਪਤੀਲੀ ਪਤੀਲੀ ਲਿਆ ਦੇ ਬਾਬਾ। ਹੈਂ, ਬਾਬੇ ਨੇ ਤਾਂ ਕਮਾਲ ਹੀ ਕਰਤੀ, ਢੱਕਣ ਫਰੀ ਆ ਗਿਆ ਪਤੀਲੀ ਨਾਲ। ਮੰਗੀ ਪਤੀਲੀ ਸੀ। ਆਦਾ ਬਣ ਗਿਆ ਕੰਮ। ਧਰ ਇਹਨੂੰ ਇੱਥੇ, ਗਿਆ ਇੱਥੇ ਧਰ ਦੇ। ਲੈ ਵੀ ਹੁਣ ਆਪਾਂ ਤਾਂ ਇਕੱਠੇ ਹੀ ਮੰਗਦੇ ਆ, ਇੱਕ ਦੋ ਚੀਜ਼ਾਂ ਹੋਰ ਮੰਗਣ ਦੇ। ਲੈ ਵੀ ਬਾਬਾ, ਇੱਕ ਚੀਜ਼ ਹੋਰ ਦੇ ਮੈਨੂੰ, ਕੈਂਪਰ ਦੇ ਪਾਣੀ ਵਾਲਾ, ਮੇਰੇ ਕੇ ਜੋਗਾ ਛੋਟਾ ਜਿਹਾ। ਨਹੀਂ ਹਾਂ ਓਏ, ਕੈਂਪਰ ਵੀ ਬੜਾ ਸੋਹਣਾ ਮਿਲਿਆ। ਇਹਦਾ ਬਾਬਾ ਹੀ ਬਹੁਤ ਕਰਮ ਵਾਲਾ, ਘਰੀ ਆ ਗਿਆ, ਸਾਰੀਆਂ ਚੀਜ਼ਾਂ ਪੂਰੀਆਂ ਕਰਾਂਗੇ। ਲੈ ਵੀ ਇਹਨੂੰ ਕਿੱਥੇ ਧਰੀ? ਇੱਥੇ ਧਰ ਲਾ, ਬਾਅਦ 'ਚ ਤਾਂ ਸੈੱਟ ਕਰਾਂਗੇ ਸਮਾਨ। ਲੈ ਵੀ ਬਾਬਾ, ਲਈ ਚੱਲ ਚੀਜ਼ਾਂ, ਬਸ ਮੰਗਣ ਦੀ ਐ ਮੈਂ ਤਾਂ। ਲੈ ਵੀ ਬਾਬਾ, ਹੁਣ ਮੈਨੂੰ ਦੇ ਦੇ ਇੱਕ ਐਨਕਾਂ, ਥੋੜ੍ਹੀ ਜਿਹੀ ਮੈਨੂੰ ਨਿਗਾਹ ਘੱਟ ਲੱਗਦੀ ਹੈ ਮੇਰੀ, ਨਿਗਾਹ ਵਾਲੀਆਂ ਐਨਕਾਂ ਦੇ ਦੇ ਮੈਨੂੰ ਹੁਣ। ਲੈ ਜੀ ਬਾਬਾ। ਹੈ, ਐਨਕਾਂ ਵੀ ਮਿਲ ਗਈਆਂ। ਹੈ, ਨਿਗਾਹ ਵੀ ਸੈੱਟ ਲੱਗਦੀ ਆ। ਇਹ ਤਾਂ ਠੀਕ ਹੈ, ਧਰ ਦੇ ਇੱਥੇ, ਧਰ ਦੇ। ਲੈ ਵੀ ਬਾਬਾ, ਮੈਨੂੰ ਹੁਣ ਵਾਰੀ ਵਾਰੀ ਮੰਗਣਾ ਔਖਾ ਗਾ, ਹੁਣ ਇੱਕ ਵਾਰੀ 'ਚ ਹੀ ਸਾਰਾ ਕੰਮ ਕਰ ਦੇ। ਜਿੰਨੇ ਵੀ ਜਿੰਨੇ ਵੀ ਸਾਰੇ ਮੰਨ ਲਾ ਜਿੰਨੇ ਵੀ ਸੁਨਿਆਰਾਂ ਕੋਲ ਸੋਨਾ ਪਿਆ ਗਾ, ਹੀਰੇ ਮੋਤੀ ਹੈ ਜਿੱਥੇ ਵੀ, ਜਿੰਨੇ ਵੀ ਫ- ਪੈਸੇ ਪਏ ਆ ਬੈਂਕਾਂ 'ਚ, ਸਾਰੇ ਮੈਨੂੰ ਦੇ ਦੇ, ਸਾਰੇ ਦੇ ਦੇ। ਲੈ ਆਉਣ ਦੇ ਬਾਬਾ, ਆਉਣ ਦੇ, ਆਉਣ ਦੇ। ਹੈਂ, ਪਤੀਲੀ ਕਿੱਧਰ ਉੱਡ ਗਈ ਓਏ? ਲੈ ਵੀ ਬਾਬਾ, ਪਤੀਲੀ ਕਿੱਧਰ ਭੱਜ ਗਈ ਹੁਣ? ਬਾਬਾ, ਪਤੀਲੀ ਗਾਇਬ ਕਰਤੀ ਤੂੰ ਤਾਂ। ਹੈਂ, ਕੈਂਪਰ ਵੀ ਉੱਡ ਗਿਆ। ਹੈਂ ਬਾਬਾ, ਕੀ ਗੱਲ ਹੋ ਗਈ ਬਾਬਾ? ਜਿਹੜੀਆਂ ਚੀਜ਼ਾਂ ਮੈਂ ਮੰਗੀਆਂ ਸੀ ਖੋਹ ਲਈਆਂ ਤੂੰ ਤਾਂ। ਤੁਸੀਂ ਕੌਣ ਜੀ?
ਆ ਜੰਤਰ ਮੇਰੀ ਐ, ਉਰੇ ਫੜਾ। ਜਿਹੜੇ ਹਿਸਾਬ ਨਾਲ ਤੇਰੀਆਂ ਮੰਗਾਂ ਨੇ ਨਾ, ਮੈਨੂੰ ਨੰਗ ਕਰ ਦੇਂਗਾ ਤੂੰ।